ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਦੀਪ ਸਿੰਘ ਸਨੀ, ਜੋ ਸੁਧੀਰ ਸੂਰੀ ਦੇ ਕੇਸ ਵਿੱਚ ਪਟਿਆਲਾ ਦੀ ਸੈਂਟਰ ਜੇਲ੍ਹ 'ਚ ਬੰਦ ਹੈ, ਜੋ ਇੱਕ ਸਰਕਾਰਾਂ ਵੱਲੋਂ ਤੇ ਜੇਲ੍ਹ ਪ੍ਰਸ਼ਾਸਨ ਵੱਲੋਂ ਸਾਜ਼ਿਸ਼ ਕਰਕੇ ਉਹ ਅੰਦਰ ਜੋ ਕੁਛ ਨੈਰੇਟਿਵ ਸਿਰਜਿਆ ਗਿਆ ਕਿ ਝਗੜਾ ਹੋਇਆ, ਉਹਨੇ ਸੱਟਾਂ ਮਾਰੀਆਂ, ਉਹ ਪੁਲਿਸ ਅਫਸਰ ਹੈ ਜਿਹੜੇ ਬਦਨਾਮ, ਜਿਹੜੇ ਸਿੱਖ ਕੌਮ ਦੇ ਕਾਤਲ ਹੈ, ਕਿਉਂਕਿ ਉਹ ਸੂਬਾ ਸਰਹੰਦ ਆਪਣੇ ਆਪ ਨੂੰ ਕਹਾਉਂਦਾ ਸੀ ਜਿਹੜਾ ਪੁਲਿਸ ਅਫਸਰ ਜਿਹਦੇ ਨਾਲ ਉਹ ਝਗੜਾ ਹੋਇਆ। ਸੋ ਉਹਨਾਂ ਨੂੰ ਉਸ ਤੋਂ ਬਾਅਦ ਹਸਪਤਾਲ ਵੀ ਭਰਤੀ ਕਰਾਇਆ ਗਿਆ, ਪਰੰਤੂ ਜਿਹੜੀਆਂ ਪ੍ਰਸ਼ਾਸਨ ਵੱਲੋਂ ਭਾਈ ਸੰਦੀਪ ਸਿੰਘ ਨੂੰ ਸੱਟਾਂ ਮਾਰੀਆਂ ਗਈਆਂ, ਉਹਨਾਂ ਦਾ ਅਜੇ ਤੱਕ ਸਾਡੇ ਕੋਲ ਕੋਈ ਪ੍ਰੂਫ ਨਹੀਂ, ਕਿਉਂਕਿ ਉਹ ਗੰਭੀਰ ਰੂਪ 'ਚ ਜ਼ਖਮੀ ਕਰਿਆ ਉਹਨਾਂ ਨੇ। ਇਸ ਕਰਕੇ ਜੇਲ੍ਹ ਪ੍ਰਸ਼ਾਸਨ ਨਾ ਉਹਨਾਂ ਦੇ ਪਰਿਵਾਰ ਨੂੰ, ਨਾ ਵਕੀਲ ਨੂੰ ਮੁਲਾਕਾਤ ਕਰਾਉਂਦਾ। ਸੋ ਇਸੇ ਕਰਕੇ ਅਸੀਂ ਇੱਕ ਕੌਮ ਨੂੰ ਬੇਨਤੀ ਕਰਨ ਜਾ ਰਹੇ ਹਾਂ ਕਿ ਇੱਕ ਕੌਮ ਦਾ ਯੋਧਾ, ਕੌਮ ਵਾਸਤੇ ਹੀ ਉਹਨੇ ਕਾਰਜ ਕਰਿਆ, ਭਾਵੇਂ ਇਹ ਵੀ ਕਾਰਜ ਕਰਿਆ, ਇਹ ਵੀ ਕੌਮ ਨੂੰ ਮੁੱਖ ਰੱਖ ਕੇ ਉਹਨੇ ਕਰਿਆ। ਸੋ ਕੌਮ ਦਾ ਫਰਜ਼ ਬਣਦਾ ਕਿ ਪਰਸੋਂ ਨੂੰ 10 ਵਜੇ ਅਸੀਂ ਬਹੁਤ ਵੱਡਾ ਇਕੱਠ ਕਰਨਾ। ਉਹ 16 ਤਰੀਕ ਨੂੰ 10 ਵਜੇ ਪਰਸੋਂ ਨੂੰ ਆਪਾਂ ਇੱਥੇ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਹੁੰਚਣਾ ਸੰਗਤਾਂ ਨੇ। ਇੱਥੇ ਤੋਂ ਇਕੱਠੇ ਹੋ ਕੇ ਫਿਰ ਜੇਲ੍ਹ ਦੇ ਗੇਟ ਅੱਗੇ ਆਪਾਂ ਨੇ ਮੁਜ਼ਾਹਰਾ ਕਰਨਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਉਹਨਾਂ ਨੇ ਆਪਣਾ ਕੌਮ ਪ੍ਰਤੀ ਫਰਜ਼ ਨਿਭਾਇਆ, ਉੱਥੇ ਕੌਮ ਦਾ ਫਰਜ਼ ਬਣਦਾ ਕਿ ਇਹ ਯੋਧੇ ਨਾਲ ਡਟ ਕੇ ਖੜ੍ਹੇ। ਇੱਕ ਕੌਮ ਨੂੰ ਚੈਲੰਜ ਹੈ, ਸੋ ਸਾਨੂੰ ਇਹ ਸਰਕਾਰਾਂ ਦਾ ਚੈਲੰਜ ਕਬੂਲ ਕਰਨਾ ਚਾਹੀਦਾ। ਉਸ ਦਿਨ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚਿਓ ਤਾਂ ਕਿ ਅਸੀਂ ਸਰਕਾਰਾਂ ਨੂੰ ਦਿਖਾ ਸਕੀਏ ਕਿ ਕੌਮ ਅੱਜ ਉਸ ਯੋਧੇ ਨਾਲ ਖੜ੍ਹੀ ਹੈ, ਉਸ ਦੀ ਕੁਰਬਾਨੀ ਅੱਗੇ ਕੌਮ ਦਾ ਸਿਰ ਝੁਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।